Chardikla Punjab News ਤੇ ਇਸ ਵੇਲੇ ਦੀ ਖਬਰ ਕਲਾਨੌਰ ਤੋਂ। ਮੀਰੀ ਪੀਰੀ ਸਪੋਰਟਸ ਕਲੱਬ ਕਲਾਨੌਰ ਵੱਲੋਂ ਤੀਸਰਾ ਕ੍ਰਿਕਟ ਟੂਰਨਾਮੈਂਟ ਸ਼ਹੀਦ ਭਗਤ ਸਿੰਘ ਸਟੇਡੀਅਮ ਕਲਾਨੌਰ ਵਿੱਚ 13 ਤਰੀਕ ਨੂੰ ਸ਼ੁਰੂ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ ਜ਼ਿਲ੍ਹਾ ਗੁਰਦਾਸਪੁਰ ਦੀਆਂ ਕੁੱਲ 16 ਟੀਮਾਂ ਭਾਗ ਲੈਣਗੀਆਂ। ਕਲਾਨੌਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸ਼ਹੀਦ ਭਗਤ ਸਿੰਘ ਸਟੇਡੀਅਮ ਵਿੱਚ ਤੀਸਰਾ ਕ੍ਰਿਕਟ ਟੂਰਨਾਮੈਂਟ ਜਿਹੜਾ 13 ਤਰੀਕ ਤੋਂ ਲੈ ਕੇ ਲਾਸਟ ਐਤਵਾਰ ਤੱਕ ਕਰਾਇਆ ਜਾਏਗਾ। ਲਾਸਟ ਐਤਵਾਰ ਇਹਦਾ ਫਾਈਨਲ ਹੋਏਗਾ, ਜਿਸ ਵਿੱਚ ਇਕੱਲੇ ਗੁਰਦਾਸਪੁਰ ਜ਼ਿਲ੍ਹੇ ਦੀਆਂ ਹੀ ਟੀਮਾਂ ਹੋਣਗੀਆਂ ਤੇ 16 ਟੀਮਾਂ ਭਾਗ ਲੈਣਗੀਆਂ ਇਹਦੇ ਵਿੱਚ। ਤੇ ਇਹਦਾ ਜਿਹੜਾ ਪ੍ਰਾਈਜ਼ ਰੱਖਿਆ ਗਿਆ ਵਾ, ਉਹ ਫਸਟ ਹੈਗਾ 41,000 ਰੁਪਈਆ, ਸੈਕੰਡ ਟੀਮ ਨੂੰ ਮਿਲੇਗਾ 25,000 ਰੁਪਈਆ ਤੇ ਥਰਡ ਐਂਡ ਫੋਰਥ ਟੀਮ ਨੂੰ 71-7100 ਰੁਪਈਆ ਵੀ ਮਿਲੇਗਾ ਤੇ ਲੰਗਰ ਅਟੂਟ ਚੱਲੇਗਾ।
ਦੂਜਾ ਜਿਹੜਾ ਕਿ ਜਿਹੜਾ ਮੈਨ ਆਫ the series ਹੈ, ਉਹ 5100 ਰੁਪਈਆ, ਬੈਸਟ ਬੈਟਸਮੈਨ 5100 ਰੁਪਈਆ, ਬੈਸਟ ਬੋਲਰ 5100 ਰੁਪਈਆ ਦਿੱਤਾ ਜਾਏਗਾ। ਬਾਕੀ ਜੋ ਸਮੇਂ ਦੇ ਹਿਸਾਬ ਨਾਲ ਵੇਖਾਂਗੇ, ਜੋ ਜੋ ਸਾਡੇ ਕੋਲ ਆਏਗਾ, NRI ਵੀਰਾਂ ਦੇ ਭਰਾ ਦੇ ਸਪੋਰਟ ਦੇ ਨਾਲ ਆਪਾਂ ਜੋ ਸੰਯੋਗ ਕਰ ਸਕਦੇ ਨੇ, ਉਹਨਾਂ ਦੀ ਮਦਦ ਦੇ ਹਿਸਾਬ ਨਾਲ ਆਪਾਂ ਟੂਰਨਾਮੈਂਟ ਜਿੰਨਾ ਵਧੀਆ ਹੋ ਸਕਦਾ ਓਨਾ ਕਰਾਵਾਂਗੇ। YouTube ਦੇ ਉੱਪਰ ਵੀ ਸਾਰੇ ਮੈਚ ਲਾਈਵ ਹੋਣਗੇ, ਸਾਰਾ ਟੂਰਨਾਮੈਂਟ ਹੀ ਲਾਈਵ ਹੋਏਗਾ ਆਪਣਾ।
ਮੀਰੀ ਪੀਰੀ ਸਪੋਰਟਸ ਕਲੱਬ ਵੱਲੋਂ ਇਹ ਮਤਲਬ ਕਿ ਪਹਿਲਾਂ ਵੀ ਬੜੇ ਉਪਰਾਲੇ ਕੀਤੇ ਗਏ ਨੇ ਖੇਡਾਂ ਦੇ ਮੁਤਾਬਕ। ਆਪਣੇ ਪਹਿਲਾਂ ਫੁੱਟਬਾਲ ਵੀ ਟੂਰਨਾਮੈਂਟ ਕਰਾਉਂਦੇ ਰਹੇ ਆ ਤੇ ਫਿਰ ਕ੍ਰਿਕਟ ਦਾ ਵੀ ਨਾਲ ਨਾਲ ਹੀ ਇੱਥੇ ਚੱਲਦਾ, ਇੱਥੇ ਇਸ ਗਰਾਊਂਡ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।